ਹੈਲੋ ਮਿੱਤਰੋ, ਕਿਵੇਂ ਹੋ ਸਾਰੇ? ਤੁਹਾਡਾ ਸਵਾਗਤ ਹੈ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਤਾਂ ਗਾਇਜ਼, ਹੁਣ ਅੱਜ ਫੇਰ ਪਰਨਾ ਬੰਨ੍ਹਿਆ, ਵੇਖੋ ਕਿੰਨਾ ਘੈਂਟ ਅੱਜ ਵੀ। ਤੇ ਹੁਣ ਮੈਂ ਤੁਰਦਾ ਫਿਰਦਾ ਪਿਆ ਤੇ ਅੱਜ ਧੁੰਦ ਪੈ ਗਈ, ਛੁੱਟੀਆਂ ਵਧਣ ਦੀ ਸੰਭਾਵਨਾ ਆ ਗਈ। ਆਹ ਵੇਖੋ ਕਿੰਨਾ ਕੋਰਾ ਗੱਡੀਆਂ ਤੇ। ਆਹ ਕਿੰਨੀ ਧੁੰਦ ਪਈ। इतनी धुंध, इतनी धुंध में तो कोई भी गायब हो सकता है। ये देखो, इतनी धुंध। ਆ ਜਾਓ ਗਾਇਸ, ਤੁਰ ਕੇ ਚੱਲੀਏ, ਉਹ ਪਾਣੀ ਵੇਖ ਕੇ ਆਈਏ, ਜਿੱਥੇ ਕੱਲ੍ਹ ਪਾਣੀ ਲੀਕ ਹੁੰਦਾ ਸੀ ਨਾ, ਉੱਥੇ ਜਾਂਦੇ ਆ ਤੁਰ ਤੁਰ ਕੇ। ਚਲੋ, let's go. ਸੈਰ ਕਰਨ ਜਾਵਾਂ? ਹਾਂ, ਹੁਣ ਤਾਂ ਛੁੱਟੀਆਂ ਹੈਗੀਆਂ ਨੇ, ਹੁਣ ਤਾਂ ਮੈਂ ਚਲੋ ਵੀ ਜਾਇਆ ਕਰਾਂ। ਚਲੋ, ਮੈਂ ਜਾਣਾ ਉੱਥੇ। Let's go. ਤਾਂ ਗਾਇਸ, ਹੁਣ ਅਸੀਂ ਖੇਡਣ ਲੱਗੇ ਆ ਉਹ ਕ੍ਰਿਕਟ, ਤਾਂ ਕਰਕੇ ਹੁਣ ਬਾਲ ਚੱਕਣ ਆਇਆ ਮੈਂ। ਆ ਰਹੀਆਂ ਬਾਲਾਂ। ਓਹੇ ਹੋਏ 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 ਹੋਏ, ਕਿੱਧਰ ਉਹ? ਹਾਂ, ਪੁਰਾਣੀ ਲੈ ਕੇ ਜਾਣਾ। ਟੱਪਾ ਕਿਹੜਾ ਜ਼ਿਆਦਾ ਖਾਂਦੀ ਆ? ਉਹ ਤੇਰਾ ਭਲਾ ਕਰੇ। ਨਾ, ਨਾ, ਨਾ। ਹੋਏ। ਟੱਪਾ ਤਾਂ ਇਹ ਵੀ ਠੀਕ ਠਾਕ ਖਾਂਦੀ, ਇਹ ਜ਼ਿਆਦਾ ਖਾਂਦੀ ਹੋਗੀ। ਇਹ ਬਾਲ ਪੋਲੀ ਹੈ, ਇਹ ਸਗੋਂ ਘੱਟ ਖਾਂਦੀ ਹੈ। ਪਰ ਇਹ ਤਾਂ ਗਲਤ ਕੰਮ ਹੋ ਗਿਆ। ਇਹ ਵੇਲੀ, ਇਹ ਵੀ ਠੀਕ ਠਾਕ, ਇਹ ਤਾਂ ਪਲਾਸਟਿਕ ਹੈ। ਆਹ ਲਾਇਆ ਨਾ ਯਾਰ, ਟੱਪਾ ਖਾਂਦੀ ਹੈ। ਚਲੋ ਗਾਇਸ, ਚੱਲੀਏ ਹੁਣ ਆਪਾਂ। ਬਾਲ ਰਹੀ ਆ ਤੇ ਪਰਨਾ ਆਪਣਾ ਸੈੱਟ। ਆ ਰਹੀ ਬਾਲ ਤੇ ਹੁਣ ਮਾਰੀਏ ਇੱਥੇ ਠਾ। ਚਲੋ ਗੱਡੀ ਤੇ ਮਾਰੀਏ ਪਟਕ। ਅਸੀਂ ਸ਼ਹਿਰ ਆਏ ਹੋਏ ਸੀ, ਸਮਾਨ ਜਿਹਾ ਫੜਾਉਣਾ ਸੀ ਬੱਸ ਵਾਲੇ ਨੂੰ, ਕੋਈ ਸੂਟ ਸਾਟ ਜਿਹਾ। ਤੇ ਹੁਣ ਮੇਰੇ ਭਰਾ ਤਾਂ ਗਏ ਹੋਏ ਆ ਉੱਧਰ ਬੱਸ ਦੇ ਕੋਲ, ਪਤਾ ਨਹੀਂ ਬੱਸ ਦੀ ਵੇਟ ਕਰਦੇ ਪਏ ਆ। ਤੇ ਹੁਣ ਜਦੋਂ ਆਉਣਗੇ ਉਦੋਂ ਅਸੀਂ ਜਾਵਾਂਗੇ ਫਿਰ ਵਾਪਸ। ਤੇ ਆਹ ਵੇਖੋ, ਰੇਨਬੋ ਬਣੀ ਜਾਂਦਾ। ਰੇਨਬੋ ਨਹੀਂ ਗਾ, ਮਤਲਬ ਬਲੂ ਕਲਰ, ਯੈਲੋ ਕਲਰ। ਇੱਥੇ ਸਹੀ ਤਰ੍ਹਾਂ ਨਹੀਂ ਦਿਸਦਾ ਪਿਆ, ਪਰ ਇਹ ਬਲੂ ਹੈ। ਮੇਰਾ ਹੱਥ ਵੀ ਪਿੰਕ ਕਲਰ ਵਿਖੀ ਜਾਂਦਾ ਵਾ। ਵਾਹ, ਵਾਹ, ਵਾਹ। ਉਹ ਚਮਕਦਾ ਕਿੰਨਾ ਪਿਆ ਏ।
ਕਿੱਧਰ ਨੇ ਉਹ? ਹਾਲੇ ਤੱਕ ਬੱਸ ਨਹੀਂ ਆਈ। ਆ ਵੇਖੋ ਗਾਇਸ, ਇੱਕ ਬੱਸ ਹੀ ਖੜੀ ਆ, ਜਿਹੜੀ ਬੱਸ ਦੀ ਵੇਟ ਆ ਉਹ ਨਹੀਂ ਆਈ। ਚਲੋ, ਵੇਖੋ ਕਿੰਨੀਆਂ ਸਵਾਰੀਆਂ ਖੜੀਆਂ। Let's go guys, ਹੁਣ ਅਸੀਂ ਖਾ ਪੀ ਕੇ ਵਾਪਸ ਚੱਲੇ ਆਂ ਘਰੇ ਤੇ ਮੋਮੋਸ ਮੋਮੋਸ ਖਾਧੇ ਆ। ਹੁਣ ਮੇਰੇ ਫੋਨ ਦੀ ਬੈਟਰੀ ਬੜੀ ਲੋ ਸੀ ਤਾਂ ਮੈਂ ਚਾਰਜ ਲਾਇਆ ਹੋਇਆ ਆ, ਤਾਂ ਕਰਕੇ ਮੈਂ ਵਲੌਗ ਘੱਟ ਬਣਾਉਂਗਾ। ਚਲੋ ਫਿਰ ਹੁਣ ਘਰੇ ਚੱਲੀਏ, ਮਿਰਚ ਬੜੀ ਲੱਗੀ ਜਾਂਦੀ। ਗਾਇਸ, ਹੁਣ ਮੇਰਾ ਭਰਾ ਗਿਆ ਹੋਇਆ ਜੂਸ ਲੈਣ, ਕਿਉਂਕਿ ਸਾਰਿਆਂ ਨੂੰ ਮਿਰਚ ਲੱਗੀ ਜਾਂਦੀ ਸੀ ਤੇ ਉਹ ਦੁਕਾਨ ਦੇ ਅੰਦਰ ਗਿਆ ਏ। ਤੁਹਾਨੂੰ ਮੈਂ ਵਿਖਾਉਣਾ। ਆਹ ਵੇਖੋ, ਆਹ ਵਾਲੀ ਦੁਕਾਨ ਦੇ ਅੰਦਰ ਗਿਆ ਏ ਤੇ ਉਹ ਆਊਗਾ, ਫਿਰ ਆਪਾਂ ਜਾਵਾਂਗੇ ਘਰੇ। ਚਲੋ, let's go. Guys, ਹੁਣ ਅਸੀਂ ਪੀਤੀਆਂ ਨੇ ਕੋਲਡ ਡਰਿੰਕ, ਮਿਰਚ ਆਪਣੀ ਹਟ ਗਈ ਆ ਤੇ ਪੁਲ ਉਤਰੀ ਜਾਂਦੇ ਆ ਬਸ, ਫਿਰ ਘਰੇ ਪਹੁੰਚ ਜਾਵਾਂਗੇ ਤੇ ਫਿਰ ਆਪਾਂ ਪਿੰਡ ਨੂੰ ਗੇੜੇ ਗੂੜੇ ਮਾਰਾਂਗੇ। ਚਲੋ, ਅਸੀਂ ਆ ਗਏ ਆ ਘਰੇ ਤੇ ਹੁਣ ਅਸੀਂ ਚੱਲੇ ਆ ਖੇਤ। ਚਲੋ, ਹੁਣ ਆਪਾਂ ਚੱਲੀਏ ਖੇਤ। ਬਾਕੀ ਆ ਵੇਖ ਦੋਵੇਂ ਗੱਡੀਆਂ। ਯੈਸ, ਸਕੂਟਰੀ ਸਕਾਟਰੀ ਹੈ ਨੀ ਗੀ। ਹੁਣ ਵੇਹਣੇ ਆ ਕੀਤੇ ਜਾਣੇ ਆ, ਇੱਕ ਜਣਾ ਥੋੜੀ ਜਾਏਗਾ, ਸਾਰੇ ਤਿੰਨੇ ਆਵਾਂਗੇ। ਆ ਵੇਖੋ ਗਾਇਸ, ਇਹ ਤਾਂ ਸਿਰਾ ਲੱਗਾ। ਹਾਂ ਓਏ, ਆਹ ਸਲੈਂਸਰ ਠੀਕ ਹੋ ਗਿਆ। ਰੁਕੋ ਜਰਾ, ਸਬਰ ਕਰੋ। ਫਲੈਸ਼ ਨਹੀਂ ਜਗਣੀ। ਬਾਕੀ ਮੈਨੂੰ ਮਿੱਟੀ ਵਿਖੀ ਜਾਂਦੀ ਵਿੱਚ। ਓਕੇ, ਲੱਗ ਗਈ ਸਮਝ ਮਿੱਟੀ ਕਿਉਂ ਵਿਖੀ ਜਾਂਦੀ ਹੈ। ਠੀਕ ਹੈ ਬਾਈ। ਤਾਂ ਗਾਇਜ਼, ਹੁਣ ਅਸੀਂ ਖੇਡਣ ਲੱਗੇ ਆਂ ਬੈਟ ਬਾਲ। ਖੇਤ ਅਸੀਂ ਨਹੀਂ ਗਏ ਤੇ ਅਸੀਂ ਨਾ ਬੈਟ ਬਾਲ ਖੇਡਣ ਲੱਗੇ ਆ। ਵੇਖੋ ਦੋਵੇਂ ਭਰਾ ਮੇਰੇ। ਚੱਕੀ ਨਹੀਂ ਸੀ। ਆਉਣਾ, ਮੈਂ ਬਾਲ ਲੈ ਕੇ ਆਉਣਾ। ਚਲੋ ਗਾਇਜ਼, ਹੁਣ ਮੈਂ ਬਾਲ ਲੈ ਕੇ ਆਉਣਾ। ਤੇ ਅਸੀਂ ਹੁਣੇ ਪੂਰਾ ਕੰਮ ਘੈਂਟ, ਚਾਰ ਜਾਣੇ ਬਹਿ ਕੇ ਗਏ ਆਂ ਅਸੀਂ ਸਕੂਟਰੀ ਤੇ, ਮੈਂ, ਮੇਰੇ ਪਾਪਾ, ਮੇਰੇ ਦੋਵੇਂ ਭਰਾ, ਚਾਰ ਜਾਣੇ। ਮੈਂ ਤਾਂ ਉੱਥੇ ਬੈਠਾ ਸੀ ਜਮਾ ਅੱਗੇ ਥੱਲੇ, ਮੇਰੇ ਲੱਤਾਂ ਪੀੜ ਹੋਣ ਲੱਗ ਪਈਆਂ। ਪਿੰਡ ਵਾਲੇ ਖੇਤ ਹੋ ਕੇ ਆਏ ਅਸੀਂ। ਆਹ ਵੇਖੋ। ਹੋਰ ਤੇ ਹੁਣ ਇਹ ਬਾਲ ਫੜਦਾ ਮੈਂ। ਦੋ ਹੀ ਰਹਿ ਗਈਆਂ। ਕੈਸੇ? ਗਾਇਸ, ਇੱਧਰ ਕ੍ਰਿਕਟ ਖੇਡੀ ਜਾ ਰਹੀ ਆ। ਬੋਲਰ, ਉਹ ਬੈਟਰ ਤੇ ਮੈਂ ਫੀਲਡਰ, ਜਿਹੜਾ ਕੋਈ ਕੰਮ ਦਾ ਨਹੀਂਗਾ। ਚਲੋ ਹੁਣ ਖੇਡਦੇ ਆਪਾਂ ਛੇਤੀ ਛੇਤੀ। ਖਾਊਂਗਾ ਰੋਟੀ ਤੇ ਨਾਲ ਨਾਲ ਵੇਖੂੰਗਾ ਟੀਵੀ। ਮੈਂ ਪੌੜੀਆਂ ਉਤਰਨ ਚੜ੍ਹਨ ਲੱਗਾ। ਚਲੋ ਸ਼ੁਰੂ ਕਰਤੇ ਹੈਂ।
ਸਿਰਾ ਲੱਗਿਆ ਪਿਆ। ਚਲੋ, ਵਨਸ ਮੋਰ, ਇੱਕ ਹੋ ਗਿਆ। ਡੇਢ ਹੋ ਗਿਆ ਗਾਇਸ, ਡੇਢ। ਲੱਤਾਂ ਥੱਕਦੀਆਂ ਜਾਂਦੀਆਂ ਨੇ ਕਿਉਂਕਿ ਪੌੜੀਆਂ ਬੜੀਆਂ ਨੇ। ਆ ਦੋ ਹੋ ਗਿਆ। 1, 2, 3, 4, 5, 6, 7, 8, 9, 10, 11, 12। 12 ਤੇ ਇਹ ਨੇ। ਹਾਈ। ਚਲੋ ਬਾਈ, 12, 13, 14, 15, 16, 17, 18, 19। ਯਾਰ, ਇਹ ਤਾਂ ਕਾਊਂਟਿੰਗ ਗਲਤ ਹੋ ਗਈ। 20 ਹੋਣੇ ਚਾਹੀਦੇ ਸੀ। 19 ਗਲਤ ਜਿਹਾ ਵਰਡ ਹੈ। ਇੱਕ ਆ, 1, 2, 3, 4, 5, 6, 7, 8, 9, 10, 11, 12, 13, 15, 16, 17, 19, 20। 20 ਤਾਂ ਇੱਥੇ ਆਇਆ, ਪਰ ਇਹ ਪੌੜੀ ਇੱਕ ਹੈ। ਤਿੰਨ ਹੋ ਗਏ। ਚਲੋ, ਫੋਰਥ, let's go. 10 ਕਰਨੇ ਆਪਾਂ, ਕਿਉਂਕਿ ਪਹਿਲਾਂ ਮੈਂ ਇੱਥੋਂ ਤੱਕ ਕਰਕੇ 20 ਕਰਦਾ ਹੁੰਦਾ ਸੀ ਐਂ, ਹੁਣ ਤਾਂ ਕਰਕੇ ਕਰਦਾ। ਚਲੋ, ਹੋ ਗਏ, let's go. ਪੰਜ ਹੋ ਗਏ ਜੀ, ਛੇ ਹੋ ਗਏ ਪੂਰੇ, ਹੁਣ ਸੱਤ ਹੋ ਗਏ, ਸੱਤ। ਚਲੋ, ਅੱਠਵਾਂ ਸ਼ੁਰੂ। 8.1, 8.2, 8.3। ਚਲੋ ਚੱਕੋ ਜੀ, 10 ਹੋ ਗਏ, ਨਹੀਂ, 9 ਹੋ ਗਏ, 9। ਤੇ ਆਖਰੀ ਗੇੜਾ। ਬਾਏ ਬਾਏ, ਕੱਲ੍ਹ ਮਿਲਾਂਗੇ। ਇਹ ਚਲੋ ਜੀ, 10 ਹੋ ਗਏ। ਤਾਂ ਗਾਇਸ, ਹੁਣ ਮੈਂ ਕਰਦਾ ਵਲੌਗ ਐਂਡ, ਤੇ ਕਰਿਓ ਮੈਨੂੰ ਸਪੋਰਟ, ਜਿਵੇਂ ਕਿ 365 ਡੇ ਚੈਲੰਜ ਤੇ ਆਹ ਦੂਜਾ ਦਿਨ ਆਪਣਾ। ਚਲੋ, ਹੁਣ ਮੈਂ ਕਰਦਾ ਵਲੌਗ ਐਂਡ। ਕਿਵੇਂ ਲੱਗਾ? ਪਸੰਦ ਆਇਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਫੋਲੋ ਕਰ ਲਓ। Bye bye, take care.